ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ। ਅਸੀਂ ਚਾਹੇ ਸਾਡਾ ਬੰਦ ਬੰਦ ਕੱਟਿਆ ਜਾਵੇ, ਅਸੀਂ ਕਿਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਪੰਜਾਬ ਦੇ ਲੋਕੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ, ਐਨ ਆਰ ਆਈ ਭਰਾ, ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ, ਸਾਰੀਆਂ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ। ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ, ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ, ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ, ਉਹਨਾਂ ਦਾ ਧੰਨਵਾਦ ਬਾਈ ਤੁਹਾਡਾ। ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ, ਪਰ ਗੱਲ ਇਹ ਆ ਵੀ ਲੜਾਈ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਲੜਾਈ ਆ। ਚਾਹੇ ਜਾਨ ਚਲੀ ਜਾਵੇ, ਹਮੇਸ਼ਾ ਲੜਦੇ ਰਵਾਂਗੇ। ਐਵੇਂ ਜਿਕਰੂ ਕਦੇ ਦਬਾਂਗੇ ਨਹੀਂ, ਕਦੇ ਝੁਕਾਂਗੇ ਨਹੀਂ, ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ। ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਟਾਈਫਾਇਡ ਮੇਰਾ ਕਈ ਦਿਨਾਂ ਤੋਂ ਮੈਨੂੰ ਉੱਤਰਨ ਦਾ ਹੀ ਮੈਨੂੰ ਬੁਖਾਰ ਬਹੁਤ ਚੜਦਾ ਆ। ਮੇਰਾ ਬੁਖਾਰ ਉਤਰਿਆ ਹੀ ਨਹੀਂ, ਮੈਂ ਰੋਜ਼ ਗੋਲੀਆਂ ਲੈਂਦਾ ਆ। ਮੇਰੇ ਸਰੀਰ ਦਾ ਮਤਲਬ ਛੇ ਸੱਤ ਕਿਲੋ ਤਾਂ ਮੇਰਾ ਵ- ਵਜ਼ਨ ਘਟ ਗਿਆ। ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ, ਲੋਕਾਂ ਦੇ ਸਵਾਲ ਨੇਗੇ, ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹਨਾਂ ਨੇ ਸਾਥ ਦਿੱਤਾ, ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ। ਰੋਜੂ ਮਾਨਸਾ ਜੀ ਦਾ, ਸਾਡੇ ਬਾਪੂ ਦਾ ਕੂੰਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰਮੀਤ ਕਾਦੀਆਂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਈ, ਜੇ ਕਿਸੇ ਦਾ ਨਾਂ ਬੋਲਣ ਕਨੀ ਰਹਿ ਗਿਆ ਹੋਵੇ ਨਾ, ਮੈਨੂੰ ਮਾਫ ਕਰ ਦਿਓ ਯਾਰ, ਹਨਾ। ਇਸ ਕਰਕੇ ਇਹ ਇਸ ਕਰਕੇ ਵੀਰੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਮੇਰੇ ਪਿੰਡ ਦੇ ਨਗਰ ਨਿਵਾਸੀ kotduna ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਾਵਾਂ ਦਾ ਜਿਨ੍ਹਾਂ ਨੇ ਦੁਆਵਾਂ ਕਰੀਆਂ। ਪਰ ਜਿਹੜੀ ਪੰਜਾਬ ਦੀ ਲੜਾਈ ਹੈ, ਦੁਬਾਰੇ ਫੇਰ ਦੱਸ ਦਿੰਦਾ ਵੀ ਚਾਹੇ ਜਾਨ ਚਲੀ ਜਾਵੇ ਯਾਰ, ਇਹ ਲੜਾਈ ਕਦੇ ਵੀ ਨਹੀਂ ਉਵੇਂ ਜਿੱਕੂ ਜਿਹੜੀ ਆਵਾਜ਼ ਬੁਲੰਦ ਰਹੂਗੀ। ਤੁਹਾਡਾ ਸਰ ਪਰਮਿੰਦਰ ਝੋਟੇ ਦਾ ਬਾਈ ਦਾ ਬਹੁਤ ਧੰਨਵਾਦ। ਅਗਲੀ ਗੱਲ ਦਿੱਲੀ ਵਾਲੀ ਸੁਣ ਲਓ, ਅਗਲੀ ਗੱਲ ਦਿੱਲੀ ਵਾਲੀ ਸੁਣ ਲਓ। ਜਿਹੜਾ ਸਾਡੇ ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਹੈ, ਲੜਾਈ ਇਕੱਲੇ ਕਿਸਾਨ ਆਗੂਆਂ ਦੀ ਨਹੀਂ ਹੈਗੀ, ਇਹ ਲੜਾਈ ਤੁਹਾਡੀ ਹੈ, ਕਿਸਾਨਾਂ ਦੀ ਲੜਾਈ ਹੈ, ਮਜ਼ਦੂਰਾਂ ਦੀ ਲੜਾਈ ਹੈ। ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ। ਸਾਡੇ ਕਿਸਾਨ ਜਥੇਬੰਦੀਆਂ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਾਰਨ ਦੀ ਗੱਲ ਕਰੀਏ, ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਇਸ ਕਰਕੇ ਪੰਜਾਬ ਦੇ ਲੋਕੋ, ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾ ਦਨੇ ਆ। ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ, ਉਹਨਾਂ ਦੇ ਆਗੂਆਂ ਦੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ। ਜਿਹੜੀ ਪੰਜਾਬ ਦੀ ਲੜਾਈ ਉਹ ਮਜ਼ਬੂਤ ਜਾਰੀ ਰਹੂਗੀ। ਮੈਂ ਜਥੇਬੰਦੀ ਦਾ ਕਿਸੇ ਦਾ ਨਾਂ ਤਾਂ ਨਹੀਂ ਰਹਿ ਗਿਆ ਬੋਲਣ ਤੇ
ਕੌਣ ਦਾ ਰਹਿ ਗਿਆ?
ਤੇ ਡਕੌਂਦਾ ਦਾ, ਸਮੁੱਚੀਆਂ ਜਥੇਬੰਦੀਆਂ ਦਾ, ਕਾਦੀਆਂ ਦਾ, ਸਾਰੀਆਂ ਦਾ ਜਥੇਬੰਦੀਆਂ ਦਾ, ਜਿੰਨੀਆਂ ਦਾ, ਮੈਂ ਉਗਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਉਗਰਾਹਾਂ ਜਥੇਬੰਦੀ ਆ। ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲੜਾਈ ਪੰਜਾਬ ਦੀ ਹੈ, ਲੜਾਈ ਲੋਕਾਂ ਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ, ਉਹ ਮੈਂ ਥੋੜੇ ਦਿਨ ਮੈਂ ਠੀਕ ਹੋ ਜਾ, ਮੈਂ ਦਵਾਈ ਦਵਾਈ ਲੈ ਲਾਂ, ਤੁਸੀਂ ਫਿਕਰ ਨਾ ਕਰਿਓ ਬਾਈ ਤੁਹਾਡੇ ਜਿਵੇਂ ਤੁਸੀਂ ਕਹੋਗੇ।
ਅੰਮ੍ਰਿਤਪਾਲ ਖਾਲਸੇ ਨੂੰ ਵੀ ਸੁਣਾਵਾਂਗੇ ਬਾਈ, ਅੰਮ੍ਰਿਤਪਾਲ ਖਾਲਸੇ ਨੂੰ ਜਰਾ ਉਹਦੇ ਬਾਰੇ ਵੀ ਬੋਲ।
ਹਾਂਜੀ, ਚੜੂਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ ਸਿੱਖ ਜਥੇਬੰਦੀਆਂ ਦਾ ਜਿੰਨੀਆਂ ਵੀ।